ਹਰ ਸਾਲ ਦੀ ਤਰ੍ਹਾਂ ਜੋ ਪਿੰਡ ਵਿੱਚ ਰਣਸੀਂਹ ਕਲਾਂ ਵਿੱਚ ਸੀਵਰੇਜ ਪਿਆ, ਉਹ ਸੀਵਰੇਜ ਦੀ ਸਫਾਈ ਜਿਹੜੀ ਪੋਹ ਦੇ ਮਹੀਨੇ ਕੀਤੀ ਜਾਂਦੀ ਹੈ, ਦਸੰਬਰ ਦੇ ਮਹੀਨੇ, ਕਿਉਂਕਿ ਉਦੋਂ ਪਾਣੀ ਘੱਟ ਆਉਂਦਾ ਸੀਵਰੇਜ ਦੇ ਵਿੱਚ, ਹੌਦੀਆਂ ਨੂੰ ਸਾਫ਼ ਕਰਨਾ ਸੌਖਾ ਹੁੰਦਾ ਤੇ ਰਾਤ ਨੂੰ ਹੀ ਕਰਦੇ ਆ। ਹੁਣ ਰਾਤ ਦੇ ਲਗਭਗ ਬਾਰਾਂ ਵਜੇ ਤੋਂ ਉੱਪਰ ਟਾਈਮ ਹੋ ਗਿਆ, ਪਰ ਪਿੰਡ ਦੇ ਨੌਜਵਾਨ ਮੇਰੇ ਨਾਲ ਜਿਹੜਾ ਸੀਵਰੇਜ ਦੀ ਸਫਾਈ ਕਰਾ ਰਹੇ ਆ। ਸੁਬਾਹ ਦੇ ਲੱਗੇ ਵੇ ਆ, ਰਾਤ ਅੱਧੀ ਹੋ ਗਈ ਤੇ ਧੁੰਦ ਪੈ ਰਹੀ ਆ ਤੇ ਠੰਡ ਪੂਰੀ ਆ, ਪਰ ਇਹਨਾਂ ਦੇ ਹੌਸਲੇ ਇੰਨੇ ਮਜ਼ਬੂਤ ਆ ਕਿ ਜਿਨ੍ਹਾਂ ਦੇ ਹੌਸਲੇ ਮਜ਼ਬੂਤ ਕਰਕੇ ਮੈਂ ਸਮਝਦਾ ਕਿ ਇਹਨਾਂ ਨੂੰ ਪਾਲਾ ਨਹੀਂ ਲੱਗਦਾ ਔਰ ਇਹਨਾਂ ਨੂੰ ਪਿੰਡ ਦੇ ਵਿਕਾਸ ਦਾ ਜਨੂੰਨ ਆ, ਸੇਵਾ ਕਰਨ ਦਾ ਜਨੂੰਨ ਆ। ਮੈਂ ਸਲਾਮ ਕਰਦਾ ਇਹਨਾਂ ਨੂੰ ਤੇ ਇਹਨਾਂ ਦੀਆਂ ਮਾਵਾਂ ਨੂੰ ਕਿ ਜਿਨ੍ਹਾਂ ਮਾਵਾਂ ਨੇ ਇਹੋ ਜਿਹੇ ਸ਼ੇਰ ਪੁੱਤ ਪੈਦਾ ਕੀਤੇ ਆ ਤੇ ਜਿਹੜੇ ਪਿੰਡ ਦੀ ਸੇਵਾ ਕਰਦੇ ਆ ਰਾਤ ਨੂੰ ਵੀ ਠੰਡ ਦੇ ਵਿੱਚ। ਜਦੋਂ ਮਾਂ ਕਹਿੰਦੀ ਆ ਪੁੱਤ ਰਜਾਈ ਚੋਂ ਨੱਕ ਨਾ ਬਾਹਰ ਕੱਢੀ, ਇੰਨੀ ਠੰਡ ਹੁੰਦੀ ਆ, ਪਰ ਮੇਰੇ ਪਿੰਡ ਰਣਸੀਂਹ ਕਲਾਂ ਦੇ ਰੱਬ ਵਰਗੇ ਨੌਜਵਾਨ ਮੇਰਾ ਸਹਿਯੋਗ ਕਰਦੇ ਆ, ਜੋ ਪਿੰਡ ਦੀਆਂ ਗੰਦੀਆਂ ਹੌਦੀਆਂ ਸੀਵਰੇਜ ਦੀਆਂ ਉਹ ਸਾਫ਼ ਕਰਾਉਂਦੇ ਆ ਹੱਥੀਂ। ਔਰ ਦੇਖੋ ਰਾਤ ਨੂੰ ਅਸੀਂ ਆਹ ਕੰਮ ਕਰਦੇ ਆ। ਮੈਂ ਇਹਨਾਂ ਨੌਜਵਾਨਾਂ ਕਰਕੇ ਇਹ ਵੀਡੀਓ ਬਣਾ ਰਹੇ ਆ ਕਿ ਇਹ ਦਿਖਾ ਸਕੀਏ ਕਿ ਰਣਸੀਂਹ ਕਲਾਂ ਦਾ ਵਿਕਾਸ ਕਿਵੇਂ ਹੁੰਦਾ। ਅਸੀਂ ਰਾਤ ਨੂੰ ਵੀ ਐਂ ਲੱਗੇ ਰਹਿੰਦੇ ਜੁਗਨੂ ਬਣ ਕੇ। ਇਹ ਜੁਗਨੂ ਆ ਮੇਰੇ ਪਿੰਡ ਦੇ ਨੌਜਵਾਨ ਜਿਹੜੇ ਜਾਗ ਰਾਤ ਨੂੰ ਵੀ ਜਾਗ ਕੇ ਰੋਸ਼ਨੀ ਕਰਕੇ ਪਿੰਡ ਦੀ ਸੇਵਾ ਕਰਦੇ ਆ। ਜਿਉਂਦੇ ਰਹਿਣ ਮੇਰੇ ਰੱਬ ਵਰਗੇ ਨੌਜਵਾਨ।